ਕੋ ਲਾਅ ਐਂਡ ਆਰਡਰ ਨਾਮ ਦੀ ਚੀਜ਼ ਨਹੀਂ ਰਹੀ ਇਹ ਕੋਈ ਪਹਿਲੀ ਵਾਰੀ ਇਹ ਹਾਦਸਾ ਨਹੀਂ ਹੋਇਆ ਇਹ ਅੱਜ ਵਿਆਹ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲੋਕਾਂ ਨੇ ਮੇਜ਼ਾਂ ਦੇ ਥੱਲੇ ਲੁਕ ਲੋਕ ਕੇ ਆਪਦੀ ਜਾਨ ਬਚਾਈ ਸੋ ਸਰਪੰਚ ਸਾਹਿਬ ਮੈਂ ਉਹ ਵੀਡੀਓ ਵੇਖੀ ਹੈ ਕਿ ਉਹ ਵਿਅਕਤੀ ਬੈਠਾ ਤੇ ਉਹ ਸ਼ਰਮਾਉਂਦੇ ਬਿਨਾ ਮੂੰਹ ਟੱਕੇ ਤੇ ਸਿਰ 'ਚ ਗੋਲੀ ਮਾਰਦੇ ਤੇ ਮਾਰ ਕੇ ਉਹਨੂੰ ਸੁੱਟ ਜਾਂਦੇ ਹੁਣ ਪੁਲਿਸ ਦਾ ਕੀ ਕੰਮ ਹੋਏਗਾ ਮੈਂ ਦੱਸਦਾ ਪੁਲਿਸ ਨੇ ਕੀ ਕਰਨਾ ਪੰਜਾਬ ਦੀ ਪੁਲਿਸ ਹੁਣ ਉਹਨਾਂ ਦੇ ਪਿੱਛੇ ਲੱਗੇਗੀ ਕਿ ਪੋਸਟਮਾਰਟਮ ਕਰਾ ਲਓ ਤੇ ਜਲਦੀ ਅੰਤਿਮ ਸੰਸਕਾਰ ਸਰਪੰਚ ਦਾ ਕਰਾ ਲਓ ਪੁਲਿਸ ਸਾਰੀ ਹੁਣ ਇਸ ਗੱਲ ਤੇ ਪੱਬਾਂ ਪਾਰ ਹੋਏਗੀ ਇਹ ਪਹਿਲੀ ਘਟਨਾ ਨਹੀਂ ਮੈਂ ਤੁਹਾਨੂੰ ਦੱਸਿਆ ਤਰਨਤਾਰਨ ਦੇ ਵਿੱਚ ਸਾਡਾ ਬਲਾਕ ਦਾ ਪ੍ਰਧਾਨ ਮਾਰਤਾ ਮੈਂ ਰਾਤ ਨੂੰ ਉੱਥੇ ਧਰਨਾ ਲਾ ਕੇ ਬੈਠਾ ਰਿਆ ਅੱਜ ਤੱਕ ਉਹ ਗੁਨੇਗਾਰ ਨਹੀਂ ਫੜੇ ਗਏ ਹੁਣ ਕੀ ਹੋਇਆ ਲਾਇਸੈਂਸ ਨਹੀਂ ਬਣਾਏ ਉਸ ਪਰਿਵਾਰ ਦੇ ਜਿਹੜੇ ਇਹਨਾਂ ਨੇ ਕਹੇ ਸੀ ਹੋਰ ਉਹ ਧਮਕੀ ਦਿੰਦੇ ਆ ਵੀ ਚਾਚੇ ਨੂੰ ਕਢਾ ਦੇ ਜੇ ਚਾਚੇ ਨੂੰ ਨਾ ਕੰਡਿਆ ਤਾਂ ਤੈਨੂੰ ਮਾਰ ਦੇਵਾਂਗੇ ਉਹ ਚਾਚੇ ਨੂੰ ਕਢਾਉਣ ਲੱਗ ਪਏ ਜਿਨ੍ਹਾਂ ਨੇ ਮਰਵਾਇਆ ਔਰੇ ਬਾਪ ਨੂੰ ਸਾਡੇ ਬਲਾਕ ਦੇ ਪ੍ਰਧਾਨ ਨੂੰ ਪੱਟੀ ਵਾਲੇ ਨੂੰ ਹੁਣ ਇਹ ਘਟਨਾ ਸੋ ਕਹਿਣ ਦਾ ਮਤਲਬ ਲੁਧਿਆਣੇ ਜਿਹੜਾ ਘਟਨਾਕ੍ਰਮ ਹੋਇਆ ਸੀਗਾ ਮੈਂ ਕਮਿਸ਼ਨਰ ਸਾਹਿਬ ਨੇ ਬੰਦੇ ਫੜਨੇ ਸੀ ਇੱਕ ਬੰਦਾ ਨਹੀਂ ਫੜਿਆ ਗਿਆ ਦੋ ਨੇ ਹੱਥਿਆਂ ਦੀਆਂ ਜਾਨਾਂ ਚਲੀਆਂ ਗਈਆਂ ਗੈਂਗਵਾਰ ਹੋ ਗਈ ਦਿਨ ਦਿਹਾੜੇ ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ ਲੋਕਾਂ ਨੂੰ ਜਾਨ ਮਾਨ ਦੀ ਹਫਾਜ਼ਤ ਆਪ ਕਰਨੀ ਪੈਣੀ ਆਪਣੀ ਮੈਂ ਸੋਚ ਰਿਹਾ ਸੀ ਵਿਆਹ 'ਚ ਬੈਠੇ ਆ ਯਾਰ ਸਾਡੇ ਮਗਰ ਕਈ ਅਰੇ ਇਸ ਕਹਿੰਦੇ ਆ ਵੀ ਸਿਕਿਉਰਿਟੀ ਵਾਲੇ ਨੂੰ ਖਾਣਾ ਖਾਣ ਜਾਂਦੇ ਰੋ ਜਮਾਂ ਹੱਦ ਹੋ ਗਈ ਫਿਰ ਤੁਸੀਂ ਦੇਖ ਲਓ ਕਬੱਡੀ ਪਲੇਅਰ ਦਾ ਦਿਨ ਦਿਹਾੜੇ ਡੀਐਸਪੀ ਐਸਪੀ ਦੀ ਨਿਗਰਾਨ ਦੇ ਵਿੱਚ ਮੋਹੱਲੀ ਦੇ ਵਿੱਚ ਕਤਲ ਹੋ ਗਿਆ ਸੋ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਪੰਜਾਬ ਬਿਲਕੁਲ ਰੱਬ ਸਹਾਰੇ ਹੈ ਸੱਚੇ ਪਾਸ਼ਾ ਹੀ ਕਿਰਪਾ ਕਰੇ ਨਹੀਂ ਤਾਂ ਆਮ ਆਦਮੀ ਪਾਰਟੀ ਨੇ ਔਰ ਇਨਾਂ ਨੇ ਪੰਜਾਬ ਮੱਕਾਤਾ ਹੈ ਸਰਕਾਰ ਨੇ ਔਰ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਕੋਈ ਇਹਰੇ ਵੱਲ ਧਿਆਨ ਨਹੀਂ ਹੈ ਕੋਈ ਕਦੇ ਬਿਆਨ ਨਹੀਂ ਦਿੱਤਾ ਇਹ ਕ੍ਰਾਈਮ ਦੀਆਂ ਮੀਟਿੰਗਾਂ ਕਰਕੇ ਡੀਜੀਪੀ ਸਾਹਿਬ ਕਹਿੰਦੇ ਵੀ ਦੇਖੋ ਜੀ ਕ੍ਰਾਈਮ ਘਟ ਗਿਆ ਕ੍ਰਾਈਮ ਆਪੇ ਘਟ ਗਿਆ ਤੁਸੀਂ ਪਰਚੇ ਹੀ ਨਹੀਂ ਦਰਜ ਕਰਦੇ ਲੋਕ ਡਰਦੇ ਤੁਹਾਨੂੰ ਦੱਸਦੇ ਹੀ ਨਹੀਂ ਵੀ ਸਾਡੇ ਤੋਂ ਕਿੰਨੇ ਲੋਕ ਫਰੋਕੀਆਂ ਲੈ ਗਏ ਤੁਸੀਂ ਟਾਇਰ ਬੰਬ ਫਟੇ ਨੂੰ ਰਾਕਟ ਲਾਂਚਰ ਜਿਹੜਾ ਹੈਂਡ ਗ੍ਰੇਨੇਡ ਨੂੰ ਤਾਂ ਕਹਿ ਦਿੰਨੇ ਹੋ ਟਾਇਰ ਫਟ ਗਿਆ ਗੁਰਦਾਸਪੁਰ ਦੇ ਵਿੱਚ ਪਾੜਾ ਸਾਹਨੇ ਉਹ ਵੀਡੀਓ ਰਿਲੀਜ਼ ਕੀਤੀ ਸੀ ਸੋ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ ਹੁਣ ਪੰਜਾਬ ਸੁਰੱਖਿਤ ਅਥਾ ਦੇ ਵਿੱਚ ਜੇ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਦੀ ਪੰਜਾਬ ਬਚ ਸਕਦਾ ਨਹੀਂ ਤਾਂ ਪੰਜਾਬ ਦੇ ਹਾਲਾਤ ਕੱਭੀ ਸੋਸ਼ਲ ਮੀਡੀਆ ਤੋਂ ਉਹਨਾਂ ਨੇ ਇੱਕ ਵਾਇਰਲ ਵੀ ਕੀਤਾ ਕਿ ਧਮਕੀ ਦਿੱਤੀ ਗਈ ਅਸੀਂ ਮਾਰਿਆ ਉਹਨਾਂ ਨੇ ਉਹ ਭਾਈ ਉਹ ਤਾਂ ਮਾਰ ਕੇ ਦਾ ਟ੍ਰੈਂਡ ਹੋ ਗਿਆ ਵੀ ਆਹ ਪੱਤਰਕਾਰ ਮਾਰਿਆ ਸਰਪੰਚ ਮਾਰਿਆ ਐਮਐਲਏ ਮਾਰਿਆ ਮੰਤਰੀ ਮਾਰਿਆ ਤੇ ਤਾਂ ਜੋ ਸਾਨੂੰ ਪੈਸਾ ਵੱਧ ਮਿਲੇਗਾ ਸਾਡੀ ਚੜ੍ਹਾਈ ਜ਼ਿਆਦਾ ਹੋਏਗੀ ਇਹ ਟ੍ਰੈਂਡ ਹੋ ਗਿਆ ਮਾਰ ਕੇ ਬੰਦਾ ਦੱਸਣਾ ਜੇ ਕਿਸੇ ਨੇ ਨਹੀਂ ਵੀ ਮਾਰਿਆ ਉਹ ਵੀ ਕਹਿੰਦਾ ਮੈਂ ਜ਼ਿੰਮੇਵਾਰੀ ਲਈ ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਵੀ ਜੇ ਕਿਸੇ ਨੂੰ ਬੰਦਾ ਮਰ ਜਾਂਦਾ ਸੀ ਉਹ ਲੁਕ ਜਾਂਦਾ ਸੀ ਉਹ ਲੱਭਿਆ ਨਹੀਂ ਥੇ ਹੁੰਦਾ ਸੀ ਕਿਉਂਕਿ ਉਹਨੂੰ ਡਰ ਲੱਗਦਾ ਸੀ ਜੇਲ੍ਹ ਜਾਣ ਤੋਂ ਹੋਣ ਇਹ ਮਾਰ ਕੇ ਦੱਸਦੇ ਵੀ ਅਸੀਂ ਮਾਰਤਾ ਬਈ ਜਾਓ ਜਿਹੜਾ ਕੁਝ ਕਰਨਾ ਕਰਨਾ